ਇੱਕ ਕਵਿਤਾ ਮੈਂ, ਕੁਝ ਕਵਿਤਾਵਾਂ ਮੈਂ ਆਪਣੀ ਪਤਨੀ ਦੇ ਤੁਰ ਜਾਣ ਤੋਂ ਬਾਅਦ ਲਿਖੀਆਂ। ਪੂਰੀ ਕਿਤਾਬ ਮੀਤ ਖੱਟੜਾ ਜੀ ਆ ਰਹੀ ਹੈ ਮੇਰੀ ਜੀਵਨ ਸਾਥਣ ਤੇ। ਪੱਚੀ ਕਵਿਤਾਵਾਂ ਮੇਰੇ ਕੋਲ ਹੋ ਗਈਆਂ ਨੇ, ਹੋਰ ਪੰਜ ਦਸ ਕਵਿਤਾਵਾਂ ਲਿਖ ਕੇ ਉਹ ਕਿਤਾਬ ਜਲਦੀ ਆਊਗੀ। ਉਹਦੇ ਤੋਂ ਮੇਰਾ ਦਿਲ ਕੀਤਾ ਕਿ ਇੱਕ ਨਜ਼ਮ ਮੈਂ ਤੁਹਾਨੂੰ ਉਹਨਾਂ ਕਵਿਤਾਵਾਂ 'ਚੋਂ ਬਿਲਕੁਲ ਸੱਜਰੀ ਕਵਿਤਾ ਸੁਣਾਵਾਂ। ਕਵਿਤਾ ਹੈ ਉਲਟ ਪੁਲਟ। ਬਹੁਤ ਛੋਟੀ ਜਿਹੀ ਕਵਿਤਾ, ਦੋ ਪੈਰਿਆਂ ਦੀ ਕਵਿਤਾ। ਇੱਕ ਕਵ ਇੱਕ ਪੈਰਾ ਇਹਦਾ ਮੇਰੀ ਜੀਵਨ ਸਾਥਣ ਦੇ ਤੁਰ ਜਾਣ ਤੋਂ ਪਹਿਲਾਂ ਦਾ ਹੈ ਤੇ ਇੱਕ ਆਖਰੀ ਪੈਰਾ ਉਹ ਮੇਰੀ ਜੀਵਨ ਸਾਥਣ ਦੇ ਤੁਰ ਜਾਣ ਤੋਂ ਬਾਅਦ ਦਾ ਹੈ।
ਹੂੰ।
ਇਹ ਧਿਆਨ ਰੱਖਿਓ। ਕਵਿਤਾ ਸੁਣੋ, ਕਵਿਤਾ ਦਾ ਨਾਮ ਹੈ ਉਲਟ ਪੁਲਟ। ਉਲਟ ਪੁਲਟ। ਤੂੰ ਕਹਿੰਦੀ ਮੁੱਕਣ ਵਾਲਾ ਹੈ ਸਿਲੰਡਰ।
ਮੁੱਕਣ ਵਾਲਾ ਹੈ ਸਿਲੰਡਰ।
ਸਿਲੰਡਰ।
ਮੈਂ ਕਿਹਾ ਅੱਜ ਤਾਂ ਕਵੀ ਦਰਬਾਰ ਹੈ ਜਲੰਧਰ।
ਹੂੰ।
ਤੂੰ ਕਹਿੰਦੀ ਮੁੱਕਣ ਵਾਲਾ ਹੈ ਸਿਲੰਡਰ, ਮੈਂ ਕਿਹਾ ਅੱਜ ਤਾਂ ਕਵੀ ਦਰਬਾਰ ਹੈ ਜਲੰਧਰ। ਤੂੰ ਫਿਰ ਕਹਿੰਦੀ ਰਾਸ਼ਨ ਦੀ ਲਿਸਟ ਹੀ ਬਣਾ ਲਵੋ, ਤੇ ਮੈਂ ਕਵਿਤਾ ਉਤਸਵ ਵਿੱਚ ਸ਼ਾਮਲ ਹੋਣ ਵਾਲੇ ਕਵੀਆਂ ਦੀ ਸੂਚੀ ਤਿਆਰ ਕਰਨ ਲੱਗਦਾ ਹਾਂ।
ਵਾਹ ਜੀ ਵਾਹ।
ਤੇਰੇ ਜਾਣ ਤੋਂ ਬਾਅਦ ਹੁਣ ਜਦੋਂ ਵੀ ਕੋਈ ਫੋਨ ਆਉਂਦਾ ਹੈ ਕਵੀ ਦਰਬਾਰ ਲਈ, ਤਾਂ ਮੈਂ ਸਿਲੰਡਰ ਹਿਲਾ ਕੇ ਵੇਖਦਾ,
ਵਾਹ ਵਾਹ।
ਤੇ ਜਦੋਂ ਮੈਂ